ਸਤਿ ਸ਼੍ਰੀ ਅਕਾਲ ਜੀ। ਅਕਸਰ ਆਪਾਂ ਨੂੰ ਠੰਡ ਦੌਰਾਨ ਬਹੁਤ ਹੀ ਜ਼ਿਆਦਾ ਦਿੱਕਤ ਆਉਂਦੀ ਹੈ, ਖੰਘ ਜ਼ੁਕਾਮ ਅਕਸਰ ਆਪਣੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਹੋ ਜਾਂਦਾ, ਕਿਉਂਕਿ ਬੱਚੇ ਤਾਂ ਹੁਣ ਕਦੇ ਕੁਛ ਖਾ ਲਿਆ, ਕਦੇ ਕੁਛ ਖਾ ਲਿਆ, ਠੰਡੀਆਂ ਮਿੱਠੇ, ਮਤਲਬ ਕਈ ਵਾਰ ਠੰਡੇ ਥਾਵਾਂ ਤੇ ਹੱਥ ਮਾਰਦੇ ਨੇ ਤੇ ਉਹਦੀ ਵਜ੍ਹਾ ਕਰਕੇ ਜਿਹੜਾ ਖੰਘ ਜ਼ੁਕਾਮ ਹੋਣਾ ਇੱਕ ਆਮ ਗੱਲ ਹੈ। ਕਈ ਵਾਰ ਬੈਕਟੀਰੀਅਲ ਇਨਫੈਕਸ਼ਨ ਕਰਕੇ ਵੀ ਜਿਹੜਾ ਜ਼ੁਕਾਮ ਆ ਉਹ ਹੋ ਜਾਂਦਾ ਜੀ। ਸੋ ਆਪਾਂ ਨੂੰ ਛੋਟੇ ਛੋਟੇ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਬੱਚਿਆਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ। ਤੇ ਹੁਣ ਜਿਵੇਂ ਘਰ ਵਿੱਚ ਹਰੇਕ ਨੂੰ ਹੀ ਜ਼ੁਕਾਮ ਤੇ ਖੰਘ ਦੀ ਜਿਹੜੀ ਪ੍ਰੋਬਲਮ ਆਉਂਦੀ ਆ, ਉਹ ਤੋਂ ਆਪਾਂ ਕਿਵੇਂ ਰਾਹਤ ਪਾ ਸਕਦੇ ਹਾਂ ਜੀ? ਤੇ ਉਹਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਬਸ ਜਿਹੜੇ ਘਰ ਵਿੱਚ ਚੀਜ਼ਾਂ ਹੁੰਦੀਆਂ ਨੇ ਉਹੀ ਚਾਹੀਦੀਆਂ ਨੇ ਜੀ। ਇਹਦੇ ਲਈ ਆਪਾਂ ਲੈਣਾ ਜੀ ਅਦਰਕ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਉੱਪਰੋਂ ਛਿੱਲ ਕੇ ਧੋ ਕੇ ਤੇ ਇਹਦਾ ਆਪਾਂ ਕੱਦੂਕਸ ਕਰ ਲਾਂਗੇ ਜੀ।
ਇਹ ਅਦਰਕ ਤਾਂ ਰਮਨ ਚਾਹ 'ਚ ਵੀ ਪਾ ਕੇ ਪੀਤਾ ਜਾਵੇ, ਵਧੀਆ ਚੀਜ਼ ਆ ਹਨਾ।
ਹਾਂਜੀ, ਖੰਘ ਜ਼ੁਕਾਮ ਤੋਂ ਜਿਹੜਾ ਅਦਰਕ ਆ ਬਹੁਤ ਹੀ ਜ਼ਿਆਦਾ ਫਾਇਦਾ ਕਰਦਾ ਜੀ।
ਹਾਂਜੀ।
ਤੇ ਹੁਣ ਆਪਾਂ ਇੱਕ ਪਾਊਡਰ ਬਣਾ ਕੇ ਰੱਖਾਂਗੇ ਜੀ, ਉਹ ਸੰਭਾਲ ਕੇ ਆਪਾਂ ਰੱਖ ਲੈਣਾ। ਜਦੋਂ ਵੀ ਆਪਾਂ ਨੂੰ ਕਿਸੇ ਵੀ ਪਰਿਵਾਰ 'ਚ ਦਿੱਕਤ ਆਉਂਦੀ ਹੈ, ਕਿਸੇ ਨੂੰ ਵੀ ਖੰਘ ਜ਼ੁਕਾਮ ਹੁੰਦਾ, ਤੇ ਉਦੋਂ ਆਪਾਂ ਇਹਨੂੰ ਲੈ ਸਕਦੇ ਹਾਂ ਜੀ।
ਅੱਛਾ, ਇਹ ਪਾਊਡਰ ਬਣਾਵਾਂਗੇ ਆਪਾਂ।
ਹਾਂਜੀ।
ਹੂੰ।
ਤੇ ਅਦਰਕ ਨੂੰ ਆਪਾਂ ਉੱਪਰੋਂ ਉੱਪਰੋਂ ਛਿੱਲ ਲਿਆ ਜੀ।
ਹਾਂਜੀ, ਵੀਡੀਓ ਦੋਸਤੋ ਪੂਰੀ ਦੇਖੋ ਜੇ, ਤੇ ਪੂਰੀ ਦੇਖ ਕੇ ਮਤਲਬ ਤੁਹਾਡੇ ਫੇਰ ਹੀ ਜਿਹੜਾ ਨੁਸਖਾ ਇਹ ਸਮਝ ਜਾਊਗਾ।
ਹਾਂਜੀ,
ਤੇ ਬਹੁਤ ਵਧੀਆ ਨੁਸਖਾ ਦੋਸਤੋ, ਕਿਉਂਕਿ ਆਪਾਂ ਨੂੰ ਸਰਦੀਆਂ 'ਚ ਠੰਡ 'ਚ ਖੰਘ ਜ਼ੁਕਾਮ ਤਾਂ ਹੋ ਹੀ ਜਾਂਦਾ, ਤੇ ਅਕਸਰ ਹੀ ਅਸੀਂ ਇਹ ਵਰਤਦੇ ਹੁੰਦੇ ਹਾਂ, ਕਿਉਂਕਿ ਜਦੋਂ ਡੈਵੀ ਨੂੰ ਹੋ ਜੇ ਜਾਂ ਮੈਨੂੰ ਜਾਂ ਕਿਸੇ ਨੂੰ ਵੀ ਪਰਿਵਾਰ 'ਚ ਖੰਘ ਜ਼ੁਕਾਮ ਹੋ ਜੇ, ਤਾਂ ਉਦੋਂ ਇਹੀ ਨੁਸਖਾ ਵਰਤਦੇ ਹਾਂ।
ਪੁਰਾਣੇ ਟਾਈਮ 'ਚ ਇਹਨੂੰ ਮਤਲਬ ਵੀ ਬਣਾ ਕੇ ਰੱਖ ਲੈਂਦੇ ਸੀ ਪਾਊਡਰ ਨੂੰ, ਸ਼ਹਿਦ ਵਿੱਚ ਤੇ ਅਦਰਕ ਦੇ ਰਸ 'ਚ ਦਿੰਦੇ ਹੁੰਦੇ ਸੀ ਥੋੜਾ ਜਿਹਾ ਗਰਮ ਕਰਕੇ। ਤੇ ਉਵੇਂ ਆਪਾਂ ਸਾਰਾ ਪ੍ਰੋਸੈਸ ਦੱਸਣ ਲੱਗੇ ਵੀ ਕਿਵੇਂ ਬਣਾ ਸਕਦੇ ਆਪਾਂ। ਤੇ ਇਹਦੇ ਲਈ ਆਪਾਂ ਲਈਆਂ ਨੇ ਜੀ 20-25 ਕਾਲੀ ਮਿਰਚ।
ਠੀਕ ਹੈ ਜੀ।
ਤੇ ਇਹਦਾ ਅੱਧ ਲਿਆ ਜੀ ਆਪਾਂ ਲੌਂਗ, ਮਤਲਬ 15 ਤੋਂ 16 ਆਪਾਂ ਲੌਂਗ ਲੈ ਲਏ, 12 ਤੋਂ 13, 12 ਤੋਂ 13 ਆਪਾਂ ਲੌਂਗ ਲੈ ਲੈਣੇ ਨੇ ਜੀ।
ਠੀਕ ਹੈ ਜੀ। ਜੇ 20 ਮਿਰਚਾਂ ਕਾਲੀਆਂ ਤਾਂ 10 ਲੌਂਗ। ਠੀਕ ਹੈ ਜੀ।
ਤੇ ਆਹ ਲਈ ਆ ਜੀ ਆਪਾਂ ਦਾਲਚੀਨੀ, ਇੱਕ ਸਟਿੱਕ ਜੀ ਲੈ ਲੈਣੀ ਹੈ ਤੇ ਇੱਕ ਡੰਡੀ ਜੀ। ਤੇ ਆਹ ਇੱਕ ਲਈ ਜੀ ਆਪਾਂ ਮੁਲੱਠੀ।
ਠੀਕ ਹੈ ਜੀ।
ਮੁਲੱਠੀ ਦੀ ਜਿਹੜੀ ਦਾਲਚੀਨੀ ਬਹੁਤ ਹੀ ਜ਼ਿਆਦਾ ਫਾਇਦਾ ਕਰਦੀਆਂ ਨੇਗੀਆਂ, ਮਤਲਬ ਜੋ ਵੀ ਇਨਫੈਕਸ਼ਨ ਹੈ ਗਲ ਵਿੱਚ ਜਾਂ ਛਾਤੀ ਵਿੱਚ ਬਲਗਮ ਜਮ੍ਹਾਂ ਹੋਈ ਹੋਈ ਜਿਹਦੇ ਕਰਕੇ ਆਪਾਂ ਨੂੰ ਬਹੁਤ ਹੀ ਜ਼ਿਆਦਾ ਦਿੱਕਤ ਆਉਂਦੀ ਹੈਗੀ, ਸਾਹ ਮਤਲਬ ਫੁੱਲਣ ਤੱਕ ਦੀ ਤਕਲੀਫ ਆ ਜਾਂਦੀ, ਮਤਲਬ ਸਾਹ ਵੀ ਬਹੁਤ ਜ਼ਿਆਦਾ ਔਖਾ ਹੁੰਦਾ। ਜਿਵੇਂ ਛੋਟੇ ਬੱਚੇ ਨੇ ਰਾਤ ਨੂੰ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਦਿੱਕਤ ਆਉਂਦੀ ਹੈਗੀ, ਮਤਲਬ ਨੱਕ ਵਹਿੰਦਾ ਗਾ ਜਾਂ ਛਾਤੀ ਜਾਮ ਹੁੰਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇਹ remedy ਬਹੁਤ ਜ਼ਿਆਦਾ ਫਰਕ ਮਹਿਸੂਸ ਕਰਵਾਊਗੀ ਜੀ। ਤੇ ਇਹਨਾਂ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਤਵੇ ਤੇ ਹਲਕਾ ਹਲਕਾ ਭੁੰਨ ਲਾਂਗੇ ਜੀ।
ਠੀਕ ਹੈ ਜੀ। ਹਲਕਾ ਹਲਕਾ ਸਾਰੀਆਂ ਨੂੰ ਇਕੱਠੀਆਂ ਨਹੀਂ ਭੁੰਨ ਲਾਂਗੇ?
ਹਾਂਜੀ, ਆਹ ਆਪਾਂ ਮੁਲੱਠੀ ਲਈ ਆ, ਦਾਲਚੀਨੀ, ਕਾਲੀ ਮਿਰਚ ਤੇ ਲੌਂਗ।
ਠੀਕ ਹੈ ਜੀ।
ਇਹ ਚਾਰ ਚੀਜ਼ਾਂ ਨੇ ਜੀ, ਤੇ ਇਹਨਾਂ ਨੂੰ ਆਪਾਂ ਤਵੇ ਤੇ ਰੱਖ ਕੇ ਚੰਗੀ ਤਰ੍ਹਾਂ ਭੁੰਨ ਲੈਣਾ।
ਇਹ ਚਾਰੇ ਚੀਜ਼ਾਂ ਭੁੰਨ ਲਾਂਗੇ ਜੀ।
ਹਾਂਜੀ।
ਭੁੰਨਣੀਆਂ ਕਿੰਨੀਆਂ ਕਿੰਨੀਆਂ ਕਰਾਂ ਹੁਣ?
ਮਤਲਬ ਜਿਵੇਂ ਉਹਦਾ ਆਪਾਂ ਪਾਊਡਰ ਤਿਆਰ ਕਰਨਾ ਜੀ, ਵੀ ਉਹ ਵਧੀਆ ਤਿਆਰ ਹੋ ਜੇ, ਬਸ 5 ਮਿੰਟ ਆਪਾਂ ਇਹਨਾਂ ਨੂੰ ਹਲਕੀ ਜਿਹੀ ਅੱਗ ਤੇ ਰੋਸਟ ਜਿਹਾ ਕਰ ਲਾਂਗੇ, ਭੁੰਨ ਲਾਂਗੇ।
ਲੈ ਰਮਨ, ਕਾਫੀ ਟਾਈਮ ਹੋ ਗਿਆ ਇਹਨੂੰ, ਤੇ ਨਮੀ ਤਾਂ ਸੁੱਕ ਗਈ ਹੋਣੀ ਆ ਇਹਦੀ।
ਹਾਂਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਜੀ।
ਹਾਂਜੀ।
ਤੇ ਹੁਣ ਆਪਾਂ ਇਹਨਾਂ ਨੂੰ ਹਲਕਾ ਜਿਹਾ ਠੰਡਾ ਕਰ ਲਾਂਗੇ ਜੀ ਇੱਕ ਪਲੇਟ 'ਚ ਕੱਢ ਕੇ।
ਠੀਕ ਹੈ, ਇਹਨੂੰ ਪੀਸਣਾ ਰਮਨ ਆਪਾਂ?
ਹਾਂਜੀ, ਇਹਦਾ ਪਾਊਡਰ ਬਣਾਉਣਾ ਜੀ, ਤੇ ਇਹ ਪਾਊਡਰ ਆਪਾਂ ਬਣਾ ਕੇ ਰੱਖ ਸਕਦੇ ਹਾਂ ਜੀ।
ਠੀਕ ਹੈ ਜੀ।
ਤੇ ਜਦੋਂ ਵੀ ਆਪਾਂ ਨੂੰ ਜ਼ਰੂਰਤ ਹੋਵੇ ਤੇ ਇਹ ਆਪਾਂ ਵਰਤ ਸਕਦੇ ਹਾਂ ਜੀ, ਕਿਉਂਕਿ ਠੰਡ ਦੌਰਾਨ ਮਤਲਬ ਅਕਸਰ ਆਪਾਂ ਕੁਝ ਵੀ ਮਾੜੀ ਮੋਟੀ ਚੀਜ਼ ਖਾ ਲੈਂਦੇ ਜੀ ਠੰਡੀ ਮਿੱਠੀ, ਉਹਦਾ ਕਰਕੇ ਬਜ਼ੁਰਗਾਂ ਨੂੰ ਵੀ, ਬੱਚਿਆਂ ਨੂੰ ਵੀ ਤੇ ਪਰਿਵਾਰ ਦੇ ਮੈਂਬਰਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ ਜੀ। ਕਈ ਵਾਰ ਮਤਲਬ ਵੀ ਸਾਹ ਜਿਹਾ ਵੀ ਰੁਕਣ ਲੱਗ ਜਾਂਦਾ, ਇੰਨੀ ਜ਼ਿਆਦਾ ਖੰਘ ਜ਼ੁਕਾਮ ਹੁੰਦੀ ਹੈ, ਬਲਗਮ ਜਮ੍ਹਾਂ ਹੋ ਜਾਂਦੀ ਹੈਗੀ।
ਹਾਂਜੀ।
ਤੇ ਇਸ ਪਾਊਡਰ ਨਾਲ ਬਹੁਤ ਜ਼ਿਆਦਾ ਰਾਹਤ ਮਿਲੂਗੀ ਜੀ।
ਬਲਗਮ ਵਾਲੀ ਖੰਘ ਤਾਂ ਰਮਨ ਬਹੁਤ ਜ਼ਿਆਦਾ ਤੰਗ ਕਰਦੀ ਆ।
ਹਾਂਜੀ।
ਤੇ ਹੁਣ ਇਹ ਮੈਂ ਬਿਲਕੁਲ ਥੋੜਾ ਜਿਹਾ ਬਣਾਇਆ ਜੀ, ਪਰ ਜੇ ਤੁਸੀਂ ਚਾਹੋ ਤਾਂ ਇਹਨੂੰ ਮਤਲਬ ਕਾਫੀ ਟਾਈਮ ਬਹੁਤ ਸਾਰਾ ਬਣਾ ਕੇ ਤੇ ਮਿਕਸੀ ਵਿੱਚ ਚੰਗੀ ਤਰ੍ਹਾਂ ਬਰੀਕ ਪਾਊਡਰ ਬਣਾ ਕੇ ਰੱਖ ਸਕਦੇ ਹੋ ਜੀ।
ਠੀਕ ਹੈ ਜੀ, ਹੁਣ ਆਪਾਂ ਇਹਨੂੰ ਪੀਸ ਲਾਂਗੇ।
ਹਾਂਜੀ, ਇਹਨੂੰ ਮਤਲਬ ਕੁੱਟ ਕੇ ਇਹਨੂੰ ਬਰੀਕ ਬਰੀਕ ਕਰ ਲਾਂਗੇ ਸਾਰੀਆਂ ਚੀਜ਼ਾਂ ਨੂੰ।
ਠੀਕ ਹੈ ਜੀ, ਬਣਾ ਲਿਆ ਪਾਊਡਰ ਰਮਨ?
ਹਾਂਜੀ, ਪਾਊਡਰ ਬਣ ਗਿਆ ਜੀ। ਤੇ ਜਿਹੜੇ ਮਲੱਠੀ ਦੇ ਡੱਕੇ ਸੀ ਉਹ ਆਪਾਂ ਕੱਢ ਤੇ ਬਰੀਕ ਪਾਊਡਰ ਤਿਆਰ ਕਰ ਲਿਆ ਜੀ ਚੰਗੀ ਤਰ੍ਹਾਂ।
ਠੀਕ ਹੈ ਜੀ।
ਤੇ ਮੈਂ ਪਹਿਲਾਂ ਵੀ ਕਿਹਾ ਵੀ ਜੇਕਰ ਆਪਾਂ ਕਾਫੀ ਮਤਲਬ ਬਹੁਤ ਸਾਰਾ ਬਣਾਉਣਾਗਾ ਤਾਂ ਆਪਾਂ ਇਹਨੂੰ ਮਿਕਸੀ ਵਿੱਚ ਚੰਗੀ ਤਰ੍ਹਾਂ ਪੀਸ ਕੇ ਪਾਊਡਰ ਇਹਦਾ ਬਣਾ ਕੇ ਰੱਖ ਸਕਦੇ ਹਾਂ।
ਠੀਕ ਹੈ ਜੀ, ਮਿਕਸੀ 'ਚ ਵੀ ਪੀਸ ਸਕਦੇ ਹਾਂ, ਪਰ ਹੁਣ ਇੰਨੇ ਕਿ ਤਾਂ ਮੈਨੂੰ ਲੱਗਦਾ ਫਿਰ ਮਿਕਸੀ ਦੇ ਤਾਂ ਉਹਨਾਂ ਨਾਲ ਹੀ ਚਿਪ ਜੂ ਖੰਭਾਂ ਨਾਲ, ਹਨਾ?
ਹਾਂਜੀ।
ਥੋੜਾ ਸੀਗਾ।
ਤੇ ਇਹ ਪਾਊਡਰ ਨੂੰ ਆਪਾਂ ਸੰਭਾਲ ਕੇ ਰੱਖ ਲੈਣਾ ਤੇ ਜਦੋਂ ਵੀ ਕਿਸੇ ਨੂੰ ਵੀ ਖੰਘ ਜ਼ੁਕਾਮ ਲੱਗਦੀ ਆ ਉਦੋਂ ਆਪਾਂ ਇੱਕ ਪਾਊਡਰ ਇਸ ਪਾਊਡਰ ਦਾ ਲੈ ਲੈਣਾ ਗਾ, ਇੱਕ ਚਮਚ।
ਠੀਕ ਹੈ ਜੀ।
ਤੇ ਇੱਕ ਆਪਾਂ ਕੱਦੂਕਸ ਕਰ ਲੈਣਾ ਜੀ ਅਦਰਕ ਨੂੰ, ਮਤਲਬ ਆਪਾਂ ਨੂੰ ਅਦਰਕ ਦਾ ਰਸ ਚਾਹੀਦਾ ਗਾ।
ਹਾਂਜੀ।
ਤੇ ਇਹਦੇ ਵਿੱਚ ਆਪਾਂ ਹੋਰ ਚੀਜ਼ਾਂ ਵੀ ਐਡ ਕਰਕੇ ਬਹੁਤ ਵਧੀਆ ਜਿਹੜੀ ਖੰਘ ਦੀ ਦਵਾਈ, ਜ਼ੁਕਾਮ ਦੀ ਦਵਾਈ ਘਰ ਹੀ ਬਣਾ ਕੇ ਬੱਚਿਆਂ ਨੂੰ ਦੇ ਸਕਦੇ ਆ, ਸਾਰੇ ਪਰਿਵਾਰ ਦੇ ਮੈਂਬਰ ਲੈ ਸਕਦੇ ਜਿਨ੍ਹਾਂ ਨੂੰ ਇਹ ਪ੍ਰੋਬਲਮ ਆਉਂਦੀ ਹੈਗੀ।
ਇਹ ਦੋਸਤੋ ਇੱਕ ਦੋ ਵਾਰ ਲੈਣ ਨਾਲ ਹੀ ਫਰਕ ਦਿਖਣ ਲੱਗ ਜਾਂਦਾ ਆਪਾਂ ਨੂੰ।
ਹਾਂਜੀ, ਇੱਕ ਵਾਰੀ ਜਦੋਂ ਤੁਸੀਂ ਲਓਗੇ ਉਦੋਂ ਤੁਹਾਨੂੰ ਫਰਕ ਮਹਿਸੂਸ ਹੋਊਗਾ। ਬਹੁਤ ਵਧੀਆ ਨੁਸਖਾ ਜੀ ਇਹ, ਕਿਉਂਕਿ ਅਕਸਰ ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ ਬਿਮਾਰ ਹੋ ਜਾਂਦੇ ਸੀਗੇ ਤੇ ਆਪਣੀ ਮੰਮੀ ਜਾਂ ਦਾਦੀ ਦਿੰਦੇ ਹੁੰਦੇ ਸੀ ਥੋੜਾ ਜਿਹਾ ਗਰਮ ਕਰਕੇ, ਤੇ ਉਹ ਚੀਜ਼ਾਂ ਮੈਂ ਕਿਹਾ ਚਲੋ ਸਭ ਨਾਲ ਸ਼ੇਅਰ ਕਰੀਆਂ ਜਾਣ।
ਹਾਂਜੀ ਹਾਂਜੀ।
ਤੇ ਲਓ ਹੁਣ ਆਪਾਂ ਇਹਦਾ ਰਸ ਕੱਢਦੇ ਹਾਂ ਜੀ ਅਦਰਕ ਦਾ।
ਠੀਕ ਹੈ।
ਜਿਵੇਂ ਛੋਟੇ ਬੱਚੇ ਕਈ ਵਾਰ ਉਹ ਨਹੀਂ ਲੈਂਦੇ ਤਾਂ ਤੁਸੀਂ ਅਦਰਕ ਦਾ ਜਿਹੜਾ ਰਸ ਉਹਨੂੰ ਸਕਿਪ ਕਰ ਸਕਦੇ ਹੋ, ਇਹਦੀ ਥਾਂ ਜਿਵੇਂ ਸ਼ਹਿਦ ਵੀ ਪਾ ਸਕਦੇ ਹੋ ਤੇ ਵੀ ਬੱਚੇ ਜਿਹੜੇ ਆਰਾਮ ਨਾਲ ਲੈ ਲੈਣ ਜੀ ਇਹਨੂੰ।
ਵੈਸੇ ਤਾਂ ਆਪਾਂ ਇਹਦੇ ਚ ਸ਼ਹਿਦ ਪਾਵਾਂਗੇ ਰਮਨ, ਪਤਾ ਵੀ ਨਹੀਂ ਲੱਗਣਾ ਅਦਰਕ ਦੇ ਰਸ।
ਹਾਂਜੀ, ਪਰ ਕਈ ਵਾਰ ਛੋਟੇ ਬੱਚੇ ਨਹੀਂ ਲੈਂਦੇ ਜੀ, ਵੀ ਜਿੱਦੀ ਹੁੰਦੇ ਨੇ।
ਹਾਂਜੀ।
ਤਾਂ ਉਦੋਂ ਆਪਾਂ ਇਹਨੂੰ ਸਕਿਪ ਕਰ ਸਕਦੇ ਹਾਂ, ਪਰ ਜੇਕਰ ਪਾਓਗੇ ਬੱਚੇ ਲੈ ਲੈਣ ਤਾਂ ਬਹੁਤ ਹੀ ਫਰਕ ਮਹਿਸੂਸ ਹੋਊਗਾ ਜੀ ਇਸ ਚੀਜ਼ ਨਾਲ। ਲਓ ਜੀ, ਆਪਾਂ ਚੰਗੀ ਤਰ੍ਹਾਂ ਅਦਰਕ ਨੂੰ ਕੱਦੂਕਸ ਕਰ ਲਿਆ ਤੇ ਹੁਣ ਜਿਹੜਾ ਇਹਦਾ ਪੇਸਟ ਇੱਕ ਛਾਨਣੀ ਦੀ ਮਦਦ ਨਾਲ ਆਪਾਂ ਇਹਦਾ ਜੂਸ ਕੱਢਣਾ ਗਾ ਤੇ ਇਹਨੂੰ ਛਾਨਣੀ ਚ ਪਾ ਲਾਂਗੇ ਜੀ।
ਮਤਲਬ ਇਹਦਾ ਰਸ ਜਿਹਾ ਕੱਢਣਾ ਆਪਾਂ ਨੇ।
ਹਾਂਜੀ। ਚਾਹ ਪੁਣਨੀ ਲੈ ਲਈ ਜੀ ਆਪਾਂ ਤੇ ਇਹਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਪੁਣ ਲਾਂਗੇ ਜੀ।
ਇਹਦਾ ਚਮਚਾ ਕੀ ਬਹੁਤ ਰਹੂਗਾ ਰਮਨ, ਹਨਾ?
ਹਾਂਜੀ, ਬਹੁਤ ਆ ਜੀ, ਕਾਫੀ ਹੈ।
ਇਹ ਮਤਲਬ ਆਪਣਾ ਇੱਕ ਵਾਰੀ ਦੀ ਖੁਰਾਕ ਹੈਗੀ ਇੱਕ ਚਮਚਾ ਅਦਰਕ ਦਾ।
ਹਾਂਜੀ, ਮੈਂ ਦੱਸਦੀ ਹਾਂ ਜੀ ਕਿੰਨਾ ਕੁ ਲੈ ਸਕਦੇ ਆਪਾਂ, ਛੋਟੇ ਬੱਚਿਆਂ ਨੂੰ ਕਿੰਨਾ ਕੁ ਦੇਣਾ ਗਾ। ਸਭ ਤੋਂ ਪਹਿਲਾਂ ਆਪਾਂ ਤਿਆਰ ਕਰ ਲਈਏ ਜੀ, ਇੱਕ ਚਮਚ ਵਾਂਗੂ ਅਦਰਕ ਦਾ ਰਸ ਨਿਕਲਿਆ ਹੈ।
ਹਾਂਜੀ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 2 ਚਮਚ ਜਿਹੜਾ ਪਾਊਡਰ ਬਣਾਇਆ ਜੀ ਇਹਦਾ।
ਠੀਕ ਹੈ ਜੀ, ਇੱਕ ਚਮਚ ਅਦਰਕ ਦੇ ਰਸ 'ਚ 2 ਚਮਚ ਆਪਣੇ ਪਾਊਡਰ ਦੇ ਪਾਉਣੇ ਆ ਜੀ।
ਹਾਂਜੀ।
ਠੀਕ ਹੈ ਜੀ।
2 ਚਮਚ ਆਪਾਂ ਪਾਊਡਰ ਪਾ ਲੈਣੇ ਜੀ। ਤੇ ਇੱਕ ਚਮਚੀ ਆਪਾਂ ਪਾਵਾਂਗੇ ਜੀ ਸ਼ਹਿਦ ਦਾ।
ਠੀਕ ਹੈ ਜੀ, ਇਹਦੇ ਵਿੱਚ ਇੱਕ ਚਮਚਾ ਸ਼ਹਿਦ ਦਾ।
ਹਾਂਜੀ, ਇਹ ਆਪਾਂ ਉਦੋਂ ਹੀ ਪਾਉਣਾ ਜੀ ਜਦੋਂ ਆਪਾਂ ਲੈਣਾ ਹੈ।
ਠੀਕ ਹੈ।
ਨਹੀਂ ਆਪਾਂ ਪਾਊਡਰ ਸੰਭਾਲ ਕੇ ਰੱਖ ਲੈਣਾ ਹੈਗਾ। ਤੇ
ਮਤਲਬ ਇਹ ਲੈਣ ਵੇਲੇ ਤਿਆਰ ਕਰਨਾ ਆਪਾਂ ਇਹ ਪ੍ਰੋਜੈਕਟ ਜਿਹੜਾ।
ਹਾਂਜੀ। ਤੇ ਇੱਕ ਚਮਚਾ ਸ਼ਹਿਦ ਦਾ ਪਾ ਲਿਆ ਜੀ ਤੇ ਇਹਦੇ ਵਿੱਚ ਹੀ ਪਾਵਾਂਗੇ ਜੀ ਸੇਧਾ ਨਮਕ ਚੁਟਕੀ ਭਰ ਕੇ।
ਠੀਕ ਹੈ ਜੀ, ਆਪਣਾ ਜਿਹੜਾ ਪਿੰਕ ਸਾਲਟ ਹੁੰਦਾ।
ਹਾਂਜੀ। ਤੇ ਘਰ ਦੀ ਹਲਦੀ ਹੈ ਨਹੀਂ ਸੀ ਜੀ, ਆਪਾਂ ਜੇਕਰ ਉਹ ਇਹਦੇ ਵਿੱਚ ਪਾ ਲਈ ਤਾਂ ਬਹੁਤ ਵਧੀਆ ਰਿਜ਼ਲਟ ਆਉਂਦਾਗਾ।
ਹਾਂਜੀ।
ਉਹ ਜਿਹੜੀ ਉਹ ਪੀਸੀ ਹੋਈ ਆਪਾਂ ਬਾਜ਼ਾਰ ਚੋਂ ਲੈਂਦੇ ਜੀ, ਉਹ ਤਾਂ ਇੰਨਾ ਕੋਈ ਵਧੀਆ ਰਿਜ਼ਲਟ ਨਹੀਂ ਆਉਂਦਾ, ਪਰ ਜੇਕਰ ਆਪਣੇ ਕੋਲੇ ਹਲਦੀ ਹੈਗੀ, ਆਪਾਂ ਖੁਦ ਘਰੇ ਪੀਸਦੇ ਆ, ਤਾਂ ਉਹਦਾ ਬਹੁਤ ਹੀ ਵਧੀਆ ਰਿਜ਼ਲਟ ਆਉਂਦਾ ਜੀ। ਇਸ ਕਰਕੇ ਜਿਹੜੀ ਹਲਦੀ ਉਹ ਜ਼ਰੂਰ ਪਾਇਓ ਜੀ, ਜਿਵੇਂ ਚੁਟਕੀ ਕੁ ਇਹਦੇ ਵਿੱਚ ਭਰ ਕੇ, ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾਗਾ। ਤੇ ਇਹਦਾ ਅੱਧਾ ਅੱਧਾ ਚਮਚ ਤਾਂ ਜਿਹੜੇ ਵੱਡੇ ਨੇ ਪਰਿਵਾਰ ਦੇ ਮੈਂਬਰ ਨੇ ਉਹ ਲੈ ਸਕਦੇ ਨੇ, ਤੇ ਬੱਚੇ ਨੂੰ ਆਪਾਂ ਸਿਰਫ ਬਸ ਉਂਗਲ ਤੇ ਜਾਂ ਚਮਚ ਦਾ ਚੌਥਾ ਹਿੱਸਾ ਹੀ ਦੇਣਾਗਾ, ਮਤਲਬ ਉਂਗਲ ਤੇ ਲਗਾ ਕੇ ਬਸ ਇੰਨਾ ਕੁ ਦੇਣਾ ਜੀ ਬੱਚੇ।
ਦਿਖਾਇਓ ਜੀ ਇੱਕ ਮਿੰਟ ਦੁਬਾਰਾ, ਬੱਚੇ ਨੂੰ ਆਪਾਂ ਇੰਨਾ ਕੁ ਦੇ ਸਕਦੇ?
ਹਾਂਜੀ, ਮਤਲਬ ਚਮਚ ਦਾ ਚੌਥਾ ਹਿੱਸਾ,
ਮਤਲਬ ਛੋਲਿਆਂ ਦੇ ਦਾਣੇ ਕੁ ਜਿੰਨਾ ਆਪਾਂ ਕਹਿ ਸਕਦੇ ਹਾਂ ਨਾ।
ਤੇ ਇਹ ਆਪਾਂ ਦੋ ਵਾਰੀ ਲੈਣਾ ਜੀ, ਸਵੇਰੇ ਸ਼ਾਮ। ਤੇ ਉਸ ਤੋਂ ਬਾਅਦ ਆਪਾਂ ਕੁਝ ਵੀ ਖਾਣਾ ਪੀਣਾ ਨਹੀਂ ਹੈ, ਕਿਉਂਕਿ ਆਪਣਾ ਐਵੇਂ ਹੁੰਦਾ ਵੀ ਚਲੋ ਵੀ ਕੁਝ ਖਾਈਏ, ਅੱਧਾ ਘੰਟਾ ਜਾਂ ਘੰਟਾ ਮਤਲਬ ਆਪਾਂ ਨੂੰ ਪਰਹੇਜ਼ ਰੱਖਣਾ ਜ਼ਰੂਰੀ ਹੈਗਾ।
ਰਜਾਈ ਦੱਬ ਕੇ ਪੈ ਜਾਣਾ।
ਨਹੀਂ ਨਹੀਂ ਜੀ, ਮਤਲਬ ਖਾਣ ਪੀਣ ਤੋਂ ਕਹਿ ਰਹੀ ਹਾਂ ਵੀ ਪਰਹੇਜ਼ ਰੱਖਣਾ ਗਾ।
ਹਾਂਜੀ ਹਾਂਜੀ, ਵੀ ਗਰਮੈਸ਼ ਜਿਹੀ ਆ ਜੂਗੀ ਇਹਦੇ ਨਾਲ।
ਹਾਂਜੀ ਹਾਂਜੀ। ਤੇ ਆਪਾਂ ਜੇਕਰ ਕਈ ਵਾਰ ਐਵੇਂ ਹੁੰਦਾ ਵੀ ਬੱਚੇ ਆ, ਇਹਨਾਂ ਨੂੰ ਵੀ ਚੰਗਾ ਨਹੀਂ ਲੱਗਦਾ ਜਾਂ ਬੱਚੇ ਪਾਣੀ ਮੰਗਦੇ ਨੇਗੇ, ਤਾਂ ਆਪਾਂ ਥੋੜਾ ਜਿਹਾ ਗੁਨਗੁਨਾ ਪਾਣੀ ਦੇ ਸਕਦੇ ਹਾਂ ਬੱਚੇ ਨੂੰ, ਪਰ ਜ਼ਿਆਦਾ ਨਹੀਂ ਦੇਣਾ, ਤੇ ਬਹੁਤ ਵਧੀਆ ਫਰਕ ਮਹਿਸੂਸ ਹੁੰਦਾ ਜੀ। ਤੇ ਇਹਨੂੰ ਆਪਾਂ ਥੋੜਾ ਜਿਹਾ ਗਰਮ ਪਾਣੀ ਲੈ ਕੇ ਕੌਲੀ ਨੂੰ ਆਪਾਂ ਐਵੇਂ ਰੱਖ ਲੈਣਾ, ਹਲਕਾ ਜਿਹਾ ਇਹਨੂੰ ਗਰਮ ਕਰ ਲੈਣਾ ਗਾ।
ਠੀਕ ਹੈ ਜੀ।
ਤੇ ਫੇਰ ਆਪਾਂ ਇਹਨੂੰ ਲੈਣਾ ਜੀ।
ਠੀਕ ਹੈ ਜੀ।
ਸੋ ਵੱਡਿਆਂ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ ਜੀ ਇਹ, ਤੇ ਛੋਟੇ ਬੱਚਿਆਂ ਨੂੰ ਵੀ ਬਹੁਤ ਹੀ ਜ਼ਿਆਦਾ ਇਹ ਰਾਹਤ ਦਿੰਦੀ ਹੈ। ਤੇ ਇੱਕ ਹੋਰ ਚੀਜ਼, ਜਿਵੇਂ ਛੋਟੇ ਬੱਚੇ ਨੇ ਉਹਦੇ ਵਾਸਤੇ ਆਪਾਂ ਵਿਕਸ ਦੀ ਜਿਹੜੀ remedy ਉਹ ਦੱਸੀ ਹੋਈ ਹੈਗੀ, ਉਹ ਵੀ ਬਣਾ ਸਕਦੇ ਹਾਂ ਘਰ ਵਿੱਚ। ਤੇ ਨਹੀਂ ਵਿਕਸ ਬੱਚਿਆਂ ਦੇ ਜ਼ਰੂਰ ਮਸ ਲਓ ਜਿਨ੍ਹਾਂ ਨੂੰ ਖੰਘ ਜ਼ੁਕਾਮ ਦੀ ਦਿੱਕਤ ਰਹਿੰਦੀ ਹੈ। ਪੈਰਾਂ ਦੀਆਂ ਤਲੀਆਂ ਤੇ ਚੰਗੀ ਤਰ੍ਹਾਂ ਮਸਾਜ ਕਰਕੇ ਛਾਤੀ ਤੇ ਲਗਾ ਕੇ, ਤੇ ਆਪਾਂ ਪੈਰਾਂ ਦੀ ਜਦੋਂ ਚੰਗੀ ਤਰ੍ਹਾਂ ਮਸਾਜ ਕਰਦੇ ਤਾਂ ਸੌਕਸ ਜ਼ਰੂਰ ਪਹਿਨਾਉਣੀਆਂ ਨੇਗੀਆਂ। ਤੇ ਉਸ ਤੋਂ ਬਾਅਦ ਤੁਸੀਂ ਰਿਜ਼ਲਟ ਦੇਖਿਓ, ਇੱਕ ਜਦੋਂ ਆਹ ਚੀਜ਼ ਆਪਾਂ ਦਿੱਤੀ ਹੋਈ ਤਾਂ ਬੱਚਾ ਜਿਹੜਾ ਬਹੁਤ ਹੀ ਜ਼ਿਆਦਾ ਰਾਹਤ ਫੀਲ ਕਰੂਗਾ। ਸੋ ਖੰਘ ਜ਼ੁਕਾਮ ਨਾਲ ਬੱਚਾ ਬਹੁਤ ਹੀ ਜ਼ਿਆਦਾ ਔਖਾ ਹੁੰਦਾ ਤੇ ਇਸ ਤਰੀਕੇ ਨਾਲ ਬਹੁਤ ਹੀ ਜ਼ਿਆਦਾ ਫਰਕ ਮਹਿਸੂਸ ਹੁੰਦਾ। ਸੋ ਵੀਡੀਓ ਵਧੀਆ ਲੱਗੀ, ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।